ਨਮਸਕਾਰ ਦੋਸਤੋ, ਮੈਂ ਸ਼ਮੀ ਸਨੋਤਰਾ, ਤੁਸੀਂ ਦੇਖ ਰਹੇ ਹੋ HULCHAL PUNJAB DEE। ਕਿ ਜਿਵੇਂ ਕਿ ਐਸਐਸਪੀ ਪਠਾਨਕੋਟ ਦਾ ਪਾਸੋਂ ਵੀ ਕਹਿਣਾ ਹੈਗਾ ਕਿ ਅਵੈਧ ਖੰਡਰ ਕਰਨ ਵਾਲੇ ਨੂੰ ਬਿਨਾਂ ਬਿੱਲਾਂ ਤੋਂ ਗੱਡੀਆਂ ਨੂੰ ਜਿਹੜੀ ਜਾਏਗਾ ਉਹ ਬਖਸ਼ਿਆ ਬਿਲਕੁਲ ਨਹੀਂ ਜਾਏਗਾ। ਜਿਹੜੀਆਂ ਕਿ ਰਾਤ ਨੂੰ ਜਿਹੜੀਆਂ ਜੇ ਐਂਡ ਕੇ ਜਿਹੜੀਆਂ ਅੱਠ ਗੱਡੀਆਂ ਆਈਆਂ ਕਿ ਬਿਨਾਂ ਬਿੱਲ ਤੋਂ ਜਿਹੜੀ ਗੱਡੀਆਂ ਪੁਲਿਸ ਨੇ ਆਪਣੇ ਕਬਜ਼ੇ 'ਚ ਲਈਆਂ ਆ। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਤਸਵੀਰਾਂ ਜਿਹੜੀਆਂ ਥਾਣੇ ਦੇ ਬਾਹਰ ਅੱਠ ਗੱਡੀਆਂ ਲਾਈਆਂ ਪੋਪਲੈਨ ਹੈ। ਪਰ ਤੁਹਾਨੂੰ ਇਹ ਵੀ ਦੱਸਾਂਗੇ ਕਿ ਇਸ ਗੱਡੀਆਂ ਤੇ ਜਿਹੜਾ ਕਿ ਨੰਬਰ ਪਲੇਟ ਵੀ ਜਿਹੜਾ ਕੋਈ ਨਹੀਂ ਲੱਗਿਆ ਗਿਆ, ਜਾਂ ਮਾਈਨਿੰਗ ਕਰਨ ਵਾਲਿਆਂ ਨੂੰ ਬਿਲਕੁਲ ਬਖਸ਼ਿਆ ਨਹੀਂ ਜਾਏਗਾ। ਉਹਦੇ ਤੁਹਾਨੂੰ ਦੱਸਾਂਗੇ ਨਰੋਟ ਥਾਣੇ ਦੇਰ ਰਾਤ ਨੂੰ ਜਿਹੜਾ ਕਿ ਇੱਕ ਨਾਕਾ ਲਗਾਇਆ ਗਿਆ ਸੀ, ਜਿਹੜੀ ਜਿਹੜਾ ਕਿ ਰਾਤ ਨੂੰ ਜਿਹੜੀਆਂ ਅੱਠ ਗੱਡੀਆਂ ਬਿਨਾਂ ਬਿੱਲ ਤੋਂ ਜਿਹੜੀਆਂ ਉਹ ਜੇ ਐਂਡ ਕੇ ਤੋਂ ਪੰਜਾਬ 'ਚ ਐਂਟਰ ਹੋਈਆਂ ਸੀ। ਤੁਹਾਨੂੰ ਦੱਸਾਂਗੇ ਕਿ ਜਿੱਥੇ ਰੇਤਾ ਔਰ ਬਜਰੀ ਲੱਦੀ ਹੋਈ ਹੈ, ਪਰ ਜਿੱਥੇ ਪੁ- ਪੁਲਿਸ ਪਾਸੋਂ ਇਹਨਾਂ ਨੂੰ ਰਾਤ ਨੂੰ ਜਿਹੜੀਆਂ ਅੱਠ ਗੱਡੀਆਂ ਆਪਣੇ ਆਪਣੇ ਕਬਜ਼ੇ 'ਚ ਲਈ ਗਈਆਂ। ਸਾਰੀ ਜਿਹੜੀ ਗੱਡੀਆਂ ਤੇ ਨੰਬਰ ਪਲੇਟ ਕੋਈ ਨਹੀਂ ਹੈਗੀ, ਪਰ ਐਸਐਸਪੀ ਦਲਜਿੰਦਰ ਸਿੰਘ ਢਿੱਲੋਂ ਦਾ ਹੀ ਕਹਿਣਾ ਹੈਗਾ ਕਿ ਜਾਂ ਨਜਾਇਜ਼ ਮਾਈਨਿੰਗ ਕਰਨ ਵਾਲਿਆਂ ਨੂੰ ਜਿਹੜੀ ਬਿਲਕੁਲ ਬਖਸ਼ਿਆ ਨਹੀਂ ਜਾਏਗਾ। ਇਹ ਪੁਲਿਸ ਅਧਿਕਾਰੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ ਕੀ ਕਹਿਣਾ ਉਹਨਾਂ ਦਾ ਇਸ ਬਾਰੇ ਨੂੰ ਲੈ ਕੇ। ਪਰ ਤੁਹਾਨੂੰ ਇਹ ਵੀ ਦੱਸਾਂਗੇ ਕਿ ਜਿਹੜੇ ਮਾਈਨਿੰਗ ਅਫਸਰ ਜਿਹੜੇ ਮੌਕੇ ਤੇ ਪਹੁੰਚ ਚੁੱਕੇ ਆ, ਪਰ ਉਹ ਜਿਹੜੇ ਜਾਂਚ ਕਰਦੇ ਪਏ, ਉਹ ਜਿਹਦੇ ਬਿੱਲ ਵੀ, ਅ, ਸਭ ਦਿਖਦੇ ਪਏ ਆ, ਪਰ ਹਾਈ ਉਹਨਾਂ ਦਾ ਸਭੀ ਕਿਹਾ ਜਾਂਦਾ ਹੈ ਕਿ ਇਹ ਅੱਠ ਗੱਡੀਆਂ ਦਾ ਜਿਹੜਾ ਪਰਚਾ ਵੀ ਕੀਤਾ ਜਾ ਸਕਦਾ ਹੈ। ਪਰ ਬਾਕੀ ਕੋਈ ਵੀ ਸਾਨੂੰ ਅਪਡੇਟ ਆਏਗੀ, ਤੁਹਾਡੇ ਕੋਲ ਜ਼ਰੂਰ ਅਪਡੇਟ ਪਹੁੰਚਾਵਾਂਗੇ। ਪਰ ਤੁਹਾਨੂੰ ਜੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਭਵਾਨੀ ਨਾਲ ਕੀ ਕਹਿਣਾ ਉਹਨਾਂ ਦਾ ਇਸ ਬਾਰੇ ਨੂੰ ਲੈ ਕੇ। ਪਰ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਤਸਵੀਰਾਂ ਵਿੱਚ ਜਿਹੜੀਆਂ ਅੱਠ ਗੱਡੀਆਂ ਜਿਹੜੀਆਂ ਪੁਲਿਸ ਨੇ ਰਾਤ ਨੂੰ ਕਾਬੂ ਕੀਤੀ ਗਈਆਂ ਹੈ, ਪਰ ਇਹਨਾਂ ਦਾ ਜਿਹੜਾ ਕਿਸੇ ਦਾ ਵੀ ਜਿਹੜਾ ਬਿੱਲ ਜਿਹੜਾ ਉਹ ਨਹੀਂ ਬਰਾਮਦ ਹੋਇਆ। ਪਰ ਹੁਣ ਦੇਖਣਾ ਇਹ ਹੋਏਗਾ ਕਿ ਪੁਲਿਸ ਵਾਲੇ ਪਾਸੋਂ ਕੀ ਕਾਰਵਾਈ ਕੀਤੀ ਜਾਂਦੀ ਹੈ। ਮੈਂ ਸ਼ਮੀ ਸਨੋਤਰਾ ਆਪਣੇ ਸਹਿਯੋਗੀ ਪੁਸ਼ਪਲਤਾ ਕੇ ਸਾਥ, HULCHAL PUNJAB DEE, Pathankot.